Guys, welcome to my vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਸਵੇਰੇ ਸਵੇਰੇ ਉੱਠ ਚੁੱਕੀ, ਚਾਹ ਚੂ ਬਣਾ ਕੇ ਦਿੱਤੀ ਹੈ ਤੇ ਬਸ ਡੈਡੀ ਆਉਣ ਵਾਲੇ, ਡੈਡੀ ਨੂੰ ਵੀ ਚਾਹ ਬਣਾ ਕੇ ਦੇਣੀ ਆ। ਆ ਲੈ ਆ ਬਾਈ 50 ਵਾਲਾ ਵੀ ਆਟਾ ਗੁੰਨ ਕੇ ਵੀ ਰੱਖਿਆ ਹੋਇਆ। ਆਟਾ ਊਟਾ ਗੁੰਨ ਕੇ ਰੱਖਤਾ ਕਿ ਫਟਾਫਟ ਰੋਟੀ ਬਸ ਲਾਣੀ ਆ ਮੈਂ, ਪੰਜ ਛੇ ਰੋਟੀ ਲਾ ਕੇ ਫਟਾਫਟ ਫਿਰ ਮੈਂ ਇਹਨਾਂ ਨੂੰ ਕੰਮ ਤੇ ਭੇਜ ਦਾਂਗੀ। ਤੇ ਪਤਾ ਨਹੀਂ ਡੈਡੀ ਕੀ ਕਰਦੇ ਪਏ ਆ, ਡੈਡੀ ਆਏ ਨਹੀਂ ਹਾਲੇ ਤੱਕ ਚਾਹ ਪੀਣ ਵਾਸਤੇ, ਤੇ ਆਂਦੇ ਹੋਣੇ, ਹਾਂ ਗਏ ਹੋਣੇ ਕਿਤੇ। ਤੇ ਡੈਡੀ ਵੀ ਹੁਣੇ ਆਣਗੇ ਚਾਹ ਚੂਹ ਪੀ ਕੇ। ਓਕੇ ਗਾਇਸ, ਸ਼ਾਮ ਦੇ 6:30 ਹੋ ਚੁੱਕੇ ਨੇ ਤੇ ਮੇਰੇ ਹਸਬੈਂਡ ਕੰਮ ਤੋਂ ਆ ਚੁੱਕੇ ਨੇ। ਤੇ ਆਪਾਂ ਦੇਖੋ ਸ਼ਾਮ ਹੋ ਗਈ ਹੈ, ਦਾਲ ਦੂਲ ਬਣਾਈ ਸੀ ਅੱਜ, ਸ਼ਾਮ ਹੋ ਗਈ ਹੈ ਤੇ ਅੱਜ ਦਾਲ ਬਣਾਈ ਸੀ। ਦਾਲ ਦਿਖਾਉਂਦੀ ਹਾਂ ਤੁਹਾਨੂੰ। ਆ ਦਾਲ ਦਾ ਕੁੱਕਰ ਆ, ਤੜਕਾ ਲਾਇਆ ਨਹੀਂ ਹਲੇ, ਆ ਤੜਕਾ ਪਿਆ, ਤੜਕਾ ਲਾਣਾ ਵਾ ਤੇ ਦਾਲ ਤਿਆਰ ਹੋ ਗਈ। ਡੈਡੀ ਵਾਲੇ ਆਏ ਨਹੀਂ ਵਿਚਾਰੇ, ਅੱਜ ਉਹ ਲੇਟ ਹੋ ਗਏ ਤੇ ਹੁਣ ਡੈਡੀ ਆਉਣ ਵਾਲੇ ਆ ਥੋੜੀ ਦੇਰ 'ਚ, ਦੇਖਦੇ ਹਾਂ ਕਦੋਂ ਤੱਕ ਆਉਂਦੇ ਡੈਡੀ। ਉਹ ਆ ਜਾਣਗੇ ਤੇ ਉਸ ਤੋਂ ਬਾਅਦ ਫਿਰ ਚਾਹ ਚੂਹ ਪੀਵਾਂਗੇ ਆਪਾਂ। ਉਹਨਾਂ ਨੇ ਹਲੇ ਗੇੜਾ ਕੱਢਣਾ ਸੀ ਫੈਕਟਰੀ ਤੇ, ਉਹ ਮਤਲਬ ਗੇੜੇ ਗੂੜੇ ਰਿਕਸ਼ੇ 'ਚ ਕਰਦੇ ਆ ਨਾ ਤਾਂ, ਤੇ ਦੇਖਦੇ ਆਉਂਦੇ ਆ, ਫਿਰ ਉਹ ਆ ਕੇ ਫਿਰ ਚਾਹ ਮੰਗਣਗੇ, ਚਾਹ ਚੂਹ ਦੇਣੇ ਆ ਤੇ ਉਸ ਤੋਂ ਬਾਅਦ ਬਸ ਰੋਟੀ ਬਣਾਵਾਂਗੇ। ਮੈਂ ਨਾ ਦਾਲ ਨੂੰ ਹੁਣ ਤੜਕਾ ਲਾਉਣ ਜਾ ਰਹੀ ਸੀ, ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਪਿਆਜ਼ ਪੂਜ ਕੱਟੇ ਹੋਏ ਆ, ਜੀਰੇ ਜੂਰੇ। ਤੇ ਅੱਜ ਆਪਾਂ ਸਹੀ ਗੱਲ ਦੱਸਾਂ, ਮੈਂ ਹੁਣੇ ਗਈ ਸੀ ਤੇ ਤੜਕਾ ਤੁੜਕਾ ਲਾ ਕੇ ਆ ਸਬਜ਼ੀ ਪਈ ਆ ਉੱਧਰ, ਤੇ ਫਟਾਫਟ ਪਿਆਜ਼ ਦਾ ਤੜਕਾ ਲਾ ਤੇ ਨਾਲ ਟਮਾਟਰ, ਤੜਕਾ ਤੁੜਕਾ ਲਾ ਕੇ ਫਟਾਫਟ। ਤੇ ਬਸ ਕੁੜੀਆਂ ਇੱਥੇ ਘੁੰਮਦੀ ਪਈਆਂ ਸੀ, ਪਤਾ ਨਹੀਂ ਕਿੱਥੇ ਚੱਲ ਗਈਆਂ। ਆਹ ਦੇਖੋ, ਆ ਹੈਗੀ ਸਾਡੀ ਖੁਸ਼ਮੀਤ, ਉਹ ਚੱਲ ਗਈ। ਤੇ ਤੂੰ ਇੱਥੇ ਨਾ, ਤੇ ਖੁਸ਼ਮੀਤ ਇੱਥੇ ਕਹਿੰਦੀ ਮੇਰੀ ਵੀਡੀਓ ਨਾ ਬਣਾਓ। ਮੈਂ ਕਿਹਾ ਠੀਕ ਹੈ, ਮੈਂ ਤੇਰੀ ਵੀਡੀਓ ਨਹੀਂ ਬਣਾਉਂਦੇ ਆਪਾਂ, ਹੋਰ ਕੀ ਨਹੀਂ ਬਣਾਵਾਂਗੇ। ਤੇ ਕਹਿੰਦੀ ਮੈਂ ਤੜਕੇ 'ਚ ਪਿਆਜ਼ ਪਾਤੀ ਆ, ਪਿਆਜ਼ ਭੁੰਨ ਰਹੀ ਹਾਂ। ਦੇਖੋ ਆਹ ਪਿਆਜ਼ ਹੈ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ ਇਕੱਠਾ ਭੁੰਨ ਦਿੰਦੀ ਹਾਂ, ਉਸ ਤੋਂ ਬਾਅਦ ਆ ਮਸਾਲਾ ਪਾਵਾਂਗੇ। ਤੇ ਅੱਜ ਮੈਂ ਦੁਕਾਨ ਤੇ ਗਈ ਸੀ ਗੋਲ ਗੱਪੇ ਵਾਲੀ ਰੇਹੜੀ ਤੇ, ਤੇ ਮੈਂ ਦਹੀਂ ਵਾਲੇ ਗੋਲ ਗੱਪੇ ਲੈ ਕੇ ਆਈ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਦਹੀਂ ਵਾਲੇ ਗੋਲ ਗੱਪੇ ਕਿੱਥੇ ਆ। ਦੇਖ ਰਹੇ ਨਾ ਦਹੀਂ ਵਾਲੇ ਗੋਲ ਗੱਪੇ ਮੈਂ ਢੱਕ ਕੇ ਰੱਖੇ ਹੋਏ ਆ, ਮੈਂ ਖਾਊਂਗੀ ਉਹਨੇ ਥੋੜੀ ਦੇਰ 'ਚ। ਤੇ ਦਹੀਂ ਵਾਲੇ ਗੋਲ ਗੱਪੇ ਖਾਵਾਂਗੇ ਆਪਾਂ, ਮੈਨੂੰ ਇੰਨੇ ਟੇਸਟੀ ਲੱਗਦੇ ਆ ਨਾ ਦਹੀਂ ਵਾਲੇ ਗੋਲ ਗੱਪੇ ਬਹੁਤ ਜ਼ਿਆਦਾ। ਤੇ ਮੈਂ ਫਟਾਫਟ ਤੜਕਾ ਲਾ ਦਿੰਦੀ ਹਾਂ। ਤੜਕਾ ਤੁੜਕਾ ਲਾ ਕੇ ਫਿਰ ਮੇਰੇ ਹਸਬੈਂਡ ਆਉਣਗੇ, ਇੱਕ ਦੋਨਾਂ ਨੂੰ ਖਵਾ ਦਵਾਂਗੀ ਵਿਚਾਰਿਆਂ ਨੂੰ, ਨਹੀਂ ਤਾਂ ਕਹਿਣਗੇ ਮੈਨੂੰ ਦਿੱਤੇ ਨਹੀਂ, ਇਕੱਲੇ ਖਾ ਲਏ ਆ। ਤੇ ਆਪਾਂ ਦਹੀਂ ਵਾਲੇ ਗੋਲ ਗੱਪੇ ਖਾਵਾਂਗੇ ਤੇ ਨਾਲ ਥੋੜ੍ਹਾ ਜਿਹਾ ਪਾਣੀ ਲੈ ਕੇ ਆਈ ਸੀ, ਆ ਉਹਦਾ ਪਾਣੀ ਹੈ ਗੋਲ ਗੱਪਿਆਂ ਦਾ, ਇਹਦੇ ਵਿੱਚ ਆ ਪਾਣੀ ਪਿਆ ਵਾ, ਪਾਣੀ ਪੀ ਲੈਣਗੇ। ਇਹਨਾਂ ਨੂੰ ਪਾਣੀ ਪਸੰਦ ਹੈ ਨਾ ਕਰਾਰਾ ਜਿਹਾ, ਮੈਨੂੰ ਇੰਨਾ ਖਾਸ ਨਹੀਂ ਪਸੰਦ। ਮੈਨੂੰ ਵੀ ਇੰਨਾ ਮਤਲਬ ਠੀਕ ਹੈ, ਥੋੜਾ ਬਹੁਤ ਪਸੰਦ, ਇੰਨਾ ਨਹੀਂ। ਮਿੱਠਾ ਪਾਣੀ ਮੈਨੂੰ ਜ਼ਿਆਦਾ ਅੱਛਾ ਲੱਗਦਾ, ਕਰਾਰਾ ਇੰਨਾ ਖਾਸ ਨਹੀਂ ਪਸੰਦ। ਤੇ ਬਸ ਉਸ ਤੋਂ ਬਾਅਦ ਗੋਲ ਗੱਪੇ ਖਾ ਕੇ ਮੈਨੂੰ ਮਜ਼ਾ ਆ ਜਾਂਦਾ ਇੱਕਦਮ, ਐਨਰਜੀ ਜਿਹੀ ਆ ਜਾਂਦੀ ਐਨਰਜੀ। ਤੁਹਾਨੂੰ ਪਤਾ ਹੀ ਹੈ ਕੁੜੀਆਂ ਨੂੰ ਕਿੰਨੇ ਪਸੰਦ ਹੁੰਦੇ ਆ ਗੋਲ ਗੱਪੇ। ਤੇ ਬਸ ਗੋਲ ਗੱਪੇ ਖਾਵਾਂਗੇ ਆਪਾਂ ਅੱਜ। ਦਾਲ ਨੂੰ ਤੜਕਾ ਲੱਗ ਚੁੱਕਿਆ, ਦੇਖੋ ਦਾਲ ਨੂੰ ਤੜਕਾ ਲੱਗ ਚੁੱਕਿਆ। ਦਾਲ ਨਾ ਥੋੜੀ ਜਿਹੀ ਗਾੜੀ ਹੈਗੀ, ਥੋੜਾ ਜਿਹਾ ਪਾਣੀ ਗਰਮ ਕਰਕੇ ਪਾ ਦਾਂਗੇ, ਥੋੜੀ ਠੀਕ ਠੀਕ ਹੋ ਜਾਊਗੀ। ਹਾਲੇ ਬਹੁਤ ਜ਼ਿਆਦਾ, ਦੇਖੋ ਕਿੰਨੀ ਗਾੜੀ ਦਾਲ ਹੈ, ਇੰਨੀ ਕਿਸੇ ਨੇ ਖਾਣੀ ਨਹੀਂ ਸਾਡੇ, ਇੰਨੀ ਗਾੜੀ ਦਾਲ ਹੋ ਗਈ। ਥੋੜਾ ਜਿਹਾ ਗਰਮ ਪਾਣੀ ਪਾ ਕੇ ਫਿਰ ਇਹਦੇ ਵਿੱਚ ਥੋੜਾ ਜਿਹਾ ਮਿਕਸ ਕਰ ਦੂੰਗੀ, ਠੀਕ ਹੋ ਜਾਊਗੀ। ਨਹੀਂ ਤਾਂ ਇੱਦਾਂ ਹੀ ਰਹਿੰਦੀ ਆ ਫਿਰ ਗਾੜੀ ਗਾੜੀ, ਫਿਰ ਜ਼ਿਆਦਾ ਗਾੜੀ ਹੋ ਜਾਂਦੀ, ਨਾ ਜ਼ਿਆਦਾ ਗਾੜੀ ਨਾ ਪਤਲੀ, ਅੱਛੀ ਨਹੀਂ ਲੱਗਦੀ, ਠੀਕ ਠੀਕ ਵਧੀਆ ਲੱਗਦੀ। ਤਾਂ ਮੈਂ ਠੀਕ ਠੀਕ ਕਰਾਂਗੀ। ਥੋੜਾ ਜਿਹਾ ਪਾਣੀ ਗਰਮ ਹੋ ਜਾਵੇ, ਪਾਣੀ ਉਬਲਣ ਨੂੰ ਚੜਾਇਆ ਹੋਇਆ ਗਰਮ 'ਚ, ਤੜਕਾ ਲਾਤਾ ਸੀ, ਤੜਕਾ ਇਹਦੇ ਵਿੱਚ ਪਾ ਹੀ ਦਿੱਤਾ ਵਾ। ਆਹ ਦੇਖੋ ਗਾਇਸ, ਮੈਂ ਚਾਹ ਬਣਾਉਣ ਲੱਗੀ ਆ ਇਹਨਾਂ ਦੇ ਵਾਸਤੇ ਤੇ ਡੈਡੀ ਆ ਗਏ ਤੇ ਡੈਡੀ ਵਾਸਤੇ ਚਾਹ ਬਣਾਉਣ ਲੱਗੀ ਆ। ਤੇ ਦੇਖੋ ਡੈਡੀ ਲੈ ਕੇ ਆਏ ਲਿਫਾਫਾ, ਲਿਫਾਫੇ 'ਚ ਖੋਲ ਕੇ ਦੇਖਦੇ ਕੀ ਕੀ ਹੈ।
ਵੈਸੇ ਤਾਂ ਦਿਖਦਾ ਹੀ ਪਿਆ।
ਸਪੈਸ਼ਲ ਵੀ ਹੋ ਸਕਦਾ ਅੰਦਰ।
ਸਪੈਸ਼ਲ ਦੇਖਦੇ ਹੁਣ ਕੀ, ਤੇਰੀ ਚੀਜ਼ ਤਾਂ ਸਪੈਸ਼ਲ ਨਹੀਂ ਹੋ ਸਕਦੀ।
ਕਿਉਂ?
ਮੇਰੀ ਚੀਜ਼ ਬੇਸ਼ੱਕ ਹੋ ਸਕਦੀ ਹੈ।
ਤੁਹਾਡੀ ਕੀ ਹੈ, ਦੱਸੋ?
ਬਿਸਕੁਟ।
ਅੱਛਾ।
ਤੇਰੀ ਦੇਖਦੇ ਤੇਰੀ ਕੀ ਹੈ। ਹੈ ਕੁਝ ਨਹੀਂ ਹੋਣਾ ਆ, ਕੁਝ ਨਹੀਂ ਹੋਣਾ।
ਮੇਰਾ ਤਾਂ ਪੱਕਾ ਚਿਪਸ ਦਾ
ਕੁਝ ਦਿਖਦਾ ਪਿਆ ਕਿ ਦਿਖਦਾ ਪਿਆ? ਕੁਝ ਨਹੀਂ ਦਿਖ। ਆ ਪੈਕਟ ਨਮਕੀਨ ਦਾ ਪੈਕਟ ਹੈ। ਉਹ ਤੇਰੀ, ਦਿਖਾਈ ਦਿਖਾਈ ਕੀ ਆ?
ਇਹ ਬਿਸਕਟ ਹੈ, ਗੁੱਡੇ ਬਿਸਕਟ।
ਇਹ ਤਾਂ ਮੇਰੇ ਵਾਸਤੇ ਹੈ।
ਦੋ ਲੈ ਕੇ ਆਏ ਆ ਡੈਡੀ 10-10 ਰੁਪਏ ਵਾਲੇ।
ਅੱਛਾ, ਹੋਰ?
ਤੇ
ਅੱਛਾ, ਮੇਰੇ ਵਾਸਤੇ ਦੋ 10-10 ਵਾਲੇ ਹੈ।
ਆ ਦੇਖੋ।
ਉਹ ਤੇਰੀ।
ਚਿਪਸ ਦਾ ਪੈਕਟ ਲੈ ਕੇ ਆਏ ਡੈਡੀ।
ਆ ਤੇਰੇ ਵਾਸਤੇ ਵੱਡਾ 10 ਵਾਲਾ ਹੈ। ਬੜੀ ਨਾ ਇਨਸਾਫੀ, ਅੱਜ ਮੈਂ ਲੜਨਾ ਇਹਨਾਂ ਨਾਲ। ਰੁਕ ਜਾ ਵੀ, ਤਲਵਾਰ ਲੈ ਕੇ ਆ ਮੇਰੀ ਤਲਵਾਰ।
ਕਿਉਂ ਤਲਵਾਰ ਲੈ ਕੇ?
ਮੇਰੀ ਤਲਵਾਰ ਕਿੱਥੇ ਆ?
ਮੈਂ ਚਿਪਸ ਖਾਊਂਗੀ ਅੱਜ।
ਮੇਰੇ ਲਈ ਦੋ 10-10 ਦੇ ਗੁੱਡੇ।
ਮੈਨੂੰ ਨਾ ਚਿਪਸ ਬਹੁਤ ਸਵਾਦ ਲੱਗਦੇ ਸਿੰਪਲ ਕਈ ਹੁੰਦੇ ਨਾ। ਹਾਏ, ਇਹ ਡੱਬੇ ਹੀ ਨਹੀਂ ਖੁੱਲਦਾ, ਇੰਨਾ ਟਾਈਟ।
ਡੱਬਾ ਨਹੀਂ ਖੋਲਦੇ ਇਹਨੂੰ, ਚਿਪਸ ਖਾਣੇ ਨੇ। ਆ ਲੈ।
ਫਟਾਫਟ ਡੱਬੇ 'ਚ ਪਾ ਲੈਂਦੇ ਹਾਂ ਆਪਾਂ।
ਅੱਛਾ, ਇਹ ਕਿੰਨੇ ਗ੍ਰਾਮ ਦਾ ਹੋਣਾ ਪੈਕਟ ਇਹ?
ਪਤਾ ਨੀ ਕਿੰਨੇ ਦਾ ਆਉਣਾ।
ਪਤਾ ਨਹੀਂ, ਗੈਸ ਕਰਕੇ ਦੱਸਿਓ ਕਿੰਨਾ ਪੈਕਟ। ਦਿਖਾਈ ਉੱਪਰ ਕਰਕੇ, ਇੱਧਰ ਕਰ, ਦੱਸਿਓ ਪੈਕਟ ਕਿੰਨੇ ਗ੍ਰਾਮ ਦਾ ਹੋਣਾ ਹੈ ਜੀ ਇਹ। ਇਹਦੇ ਉੱਪਰ ਲਿਖਿਆ ਹੈ ਕਿਤੇ ਸਾਈਡ ਤੇ, ਪਿੱਛੇ ਘੁਮਾ, ਦੱਸਿਓ ਕਿੰਨੇ ਗ੍ਰਾਮ ਦਾ ਹੋਣਾ ਪੈਕਟ ਇਹ।
ਮੈਂ ਚਾਹ ਚੂ ਪੀ ਲਈ ਆ। ਆ ਦੇਖੋ ਕੱਪ ਖਾਲੀ ਕਰਤੇ ਆ ਤੇ ਮੈਂ ਜਾ ਰਹੀ ਹਾਂ ਅੰਦਰ ਆਟਾ ਉਟਾ ਗੁੰਨਣ। ਤੇ ਆਟਾ ਉਟਾ ਗੁੰਨ ਕੇ ਫਟਾਫਟ ਫੁਲਕੇ ਲਾ ਦਾਂਗੇ। ਆ ਦੇਖੋ ਭਾਂਡੇ ਇਕੱਠੇ ਪਏ ਆ, ਧੋਣੇ ਆ।
ਭਾਂਡੇ ਧੋ ਕੇ, ਪਹਿਲਾਂ ਆਟਾ ਗੁੰਨ ਕੇ ਫਿਰ ਭਾਂਡੇ ਧੋਵਾਂਗੇ, ਫਿਰ ਫੁਲਕੇ ਲਾਣੇ, ਫਿਰ ਫਟਾਫਟ ਬਸ। ਮੈਂ ਜ਼ਿਆਦਾ ਜ਼ਿਆਦਾ ਕਿ 8-10 ਫੁਲਕੇ ਲਾਣੇ ਹੁੰਦੇ, ਇਸ ਤੋਂ ਜ਼ਿਆਦਾ ਤਾਂ ਲਾਣੇ ਨਹੀਂ ਹੁੰਦੇ। ਬਸ ਖਾ ਪੀ ਕੇ ਐਸ਼ ਕਰਕੇ ਸੋਵਾਂਗੇ। ਤੇ ਦਾਲ ਤਾਂ ਬਣ ਚੁੱਕੀ ਸੀ। ਤੇ ਅੱਜ ਨਾ ਗੋਲ ਗੱਪੇ ਖਾਣ ਦਾ ਜੋ ਮਜ਼ਾ ਆਇਆ ਨਾ ਭਾਈ, ਕਿੰਨੇ ਦਿਨਾਂ ਬਾਅਦ ਖਾਏ ਸੀ, ਘੱਟੋ ਘੱਟ ਬਹੁਤ ਟਾਈਮ ਹੋ ਗਿਆ ਸੀ ਗੋਲ ਗੱਪੇ ਖਾਏ ਨੂੰ। ਮਜ਼ਾ ਆ ਗਿਆ ਗੋਲ ਗੱਪੇ ਖਾਣ ਦਾ। ਮੂੰਹ 'ਚ ਹਲੇ ਵੀ ਉਹਦਾ ਸਵਾਦ ਘੁੰਮ ਰਿਹਾ। ਚਾਹ ਪੀ ਲਈ ਫਿਰ ਵੀ ਉਹਦਾ ਹੀ ਸਵਾਦ ਘੁੰਮ ਰਿਹਾ ਗੋਲ ਗੱਪੇ ਦਾ, ਕਿਉਂਕਿ ਗੋਲ ਗੱਪੇ ਇੰਨੇ ਸਵਾਦ ਸੀਗੇ ਹੀ, ਮੈਨੂੰ ਇੰਨੇ ਸਵਾਦ ਲੱਗੇ, ਦਹੀਂ ਵਾਲੇ ਤਾਂ ਖਾਸ ਬਹੁਤ ਜ਼ਿਆਦਾ। ਗੋਲ ਗੱਪੇ ਵਗੈਰਾ ਖਾ ਕੇ ਬਸ ਐਸ਼ ਕਰਾਂਗੇ ਆਪਾਂ। ਤੇ ਮੈਂ ਨਾ ਡੈਡੀ ਦੇ ਕੱਪ ਚੱਕਣ ਜਾ ਰਹੀ ਹਾਂ, ਤੇ ਕੱਪ ਕੁੱਪ ਚੱਕ ਕੇ ਫਿਰ ਜਾਵਾਂਗੇ ਆਪਾਂ ਆਟਾ ਗੁੰਨਣ।
ਚਾਹ ਪੀ ਲਈ?
ਪੀ ਲਈ ਚਾਹ? ਡੈਡੀ ਦੇ ਕੱਪ ਕੁੱਪ ਚੱਕ ਲਏ ਆ। ਆ ਦੇਖੋ, ਕੱਪ ਕੁੱਪ ਚੱਕ ਲਏ, ਮੇਰੇ ਹਸਬੈਂਡ ਪਿੱਛੇ ਬੈਠੇ ਹੋਏ ਦੇਖਦੇ ਪਏ। ਹਾਂ।
ਬੋਲ ਲਿਆ ਕਰ ਵੀ, ਕੋਈ ਬੂਥੀ ਬਣਾ ਕੇ ਬੈਠੀ ਹੈ।
ਉਹ ਦੇਖੋ, ਮੈਨੂੰ ਡਾਂਟੀ ਜਾਂਦੇ ਆ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਆ ਦੇਖੋ, ਸਾਡੇ ਡੈਡੀ ਕੱਪੜੇ ਧੋ ਕੇ ਆ ਗਏ ਆਪਦੇ, ਤੇ ਟੀ-ਸ਼ਰਟ ਮੈਂ ਧੋ ਲਾਂਗੀ। ਆ ਦੇਖੋ, ਉਹ ਕੁੜੀ ਆ ਗਈ ਆ। ਆ ਡੰਡਾ ਚੱਕ ਕੇ ਕਿਹਨੂੰ ਮਾਰਨ ਆਈ ਆ? ਕਿਹਨੂੰ ਮਾਰਨਾ ਹੈ? ਕਿਹਨੂੰ ਮਾਰਨਾ ਹੈ? ਇਹ ਦੇਖੋ, ਕਿੱਥੇ ਜਾ ਰਹੀ ਹੈ? ਹੈਂ? ਜਾਂਚ? ਅੱਛਾ, ਇਹ ਦੇਖੋ ਕਿੰਨੀ ਸ਼ੈਤਾਨੀ ਕਰਦੇ ਆ ਬੱਚੇ। ਤੇ ਬਾਹਰ ਦੇਖੋ ਕਿੱਦਾਂ ਦਾ ਹੈਗਾ ਸਾਰਾ। ਆਹ ਦੇਖੋ, ਆਹ ਉਹਨਾਂ ਦੀ ਫੈਕਟਰੀ ਵਗੈਰਾ ਚੱਲਦੀ ਪਈ ਤੇ ਆਹ ਦੇਖੋ, ਉਹਨਾਂ ਦੇ ਹਸਬੈਂਡ ਆਂਦੇ ਪਏ ਆ ਤੇ ਆਹ ਕੁੜੀ ਗਈ ਆ। ਸਾਡੇ ਨਾ ਇੱਥੇ ਦੀਮਕ ਲੱਗੀ ਹੋਈ ਸੀ, ਮੈਂ ਸਾਰੀ ਸਵੇਰੇ ਸਾਫ਼ ਕੀਤੀ ਹੈ ਝਾੜੂ ਨਾਲ। ਆਹ ਦੇਖੋ ਕਿੰਨੀ ਦੀਮਕ ਲੱਗੀ ਹੋਈ ਹੈ। ਅੰਦਰ ਵੀ ਦੇਖੋ, ਅੰਦਰ ਦਿਖਾਵਾਂ, ਅੰਦਰ ਤਾਂ ਬਹੁਤ ਦੀਮਕ। ਆਹ ਦੇਖੋ, ਇੱਥੇ ਵੀ ਡੈਡੀ ਨੇ ਡੰਡੇ ਨਾਲ ਸਾਫ਼ ਕੀਤੀ ਸੀ, ਦੇਖੀ ਨਾ, ਇੱਥੇ ਦੀਮਕ ਦੁਮਕ ਸਾਰੇ, ਇੱਥੇ ਬਹੁਤ ਦੀਮਕ ਲੱਗੀ ਆ। ਆਹ ਦੇਖੋ, ਇੱਥੇ ਵੀ ਦੀਮਕ ਲੱਗੀ ਹੈ, ਦੇਖੀ ਕਿੰਨੀ ਲੱਗੀ ਹੋਈ ਆ। ਆਹ ਦੇਖੋ, ਦੀਮਕ ਲੱਗੀ ਹੋਈ ਇੱਥੇ ਤਾਂ, ਸਾਰੇ ਦੀਮਕ ਦੀਮਕ ਨਾਲ ਭਰਿਆ ਹੋਇਆ ਘਰ। ਕੀ ਕਰੀਏ, ਇੱਥੇ ਬਾਲਿਆਂ ਨੂੰ ਵੀ ਤੇ ਦੀਮਕ ਲੱਗੀ ਹੁੰਦੀ ਆ ਤੇ ਬਹੁਤ ਜ਼ਿਆਦਾ ਦੀਮਕ ਲੱਗੀ ਹੋਈ ਹੈ ਇੱਧਰ। ਇੱਥੇ ਹੈਗੀ ਆ? ਨਹੀਂ, ਇੱਥੇ ਨਹੀਂ ਹੈਗੀ। ਇੱਧਰ ਹੀ ਦੇਖੋ ਕਿੰਨੀ ਲੱਗੀ ਹੋਈ ਆ, ਰੋਜ਼ ਸਾਫ਼ ਕਰਨੀ ਪੈਂਦੀ ਹੈ ਦੀਮਕ। ਆ ਦੇਖੋ, ਅੱਜ ਨਾ ਮੰਮੀ ਦੇ ਘਰੇ ਜਾਣਾ ਸੀ ਅਸੀਂ ਤੇ ਨਾ ਬਸ ਵੈਸੇ ਜਾ ਨਹੀਂ ਪਾਏ ਕੰਮ ਦੇ ਚੱਕਰ 'ਚ। ਤੇ ਕੱਪ ਦੇਣੇ ਸੀ। ਆ ਦੇਖੋ, ਕੱਪ ਉੱਪਰ ਪਿਆ ਮੰਮੀ ਦੇ। ਆ ਮੰਮੀ ਦੇ ਕੱਪ ਮੈਂ ਚੱਕ ਕੇ ਲੈ ਕੇ ਆਈ ਸੀ। ਆ ਦੇਖੋ, ਦੇਖੀ ਜਾਂਦੀ ਆ ਨਹੀਂ। ਆ ਦੇਖੋ, ਆ ਮੰਮੀ ਦੇ ਕੱਪ ਪਏ ਆ, ਉਹਦੇ ਵਿੱਚ ਇੱਕ ਕੱਪ ਤਾਂ ਹੈਗਾ ਹੀ ਨਹੀਂ। ਆ ਦੇਖੋ, ਮੈਂ ਇੱਧਰ ਰੱਖਤਾ। ਆ ਦੇਖੋ, ਕੱਪ ਸਾਰੇ ਪਏ ਹੋਏ ਆ ਤੇ ਮੈਂ ਮੰਮੀ ਨੂੰ ਦੇ ਕੇ ਆਣਾ। ਜਦੋਂ ਗੇੜਾ ਲੱਗੂ ਫਿਰ ਉਦੋਂ ਦੇ ਕੇ ਆਵਾਂਗੇ, ਹਜੇ ਤਾਂ ਗੇੜਾ ਲੱਗਣਾ ਨਹੀਂ। ਕੱਪ ਕੁੱਪ ਦੇ ਕੇ ਆਣੇ ਆ ਮੰਮੀ ਦੇ।
ਤੇ ਬਸ ਇੱਦਾਂ ਹੀ ਆ, ਗਰਮੀ ਇੰਨੀ ਹੁੰਦੀ, ਗੇੜਾ ਕਿੱਥੇ ਲੱਗਣਾ ਵਾ। ਤੇ ਕੱਪ ਕੁੱਪ ਫਟਾਫਟ ਦੇ ਕੇ ਆ ਕੇ, ਮੈਂ ਦੋ ਤਿੰਨ ਵਾਰੀ ਗਈ ਹਾਂ, ਦੋ ਤਿੰਨ ਵਾਰੀ ਭੁੱਲ ਜਾਂਦੀ ਹਾਂ ਮੈਂ ਕੱਪ ਦੇ ਕੇ ਆਉਣਾ ਵਾ। ਕਿੰਨੀ ਘੱਟੋ ਘੱਟ ਦੋ ਤਿੰਨ ਵਾਰੀ ਗਈ ਹਾਂ। ਜਿਵੇਂ ਇੱਥੇ ਸਾਰੀ ਮਿੱਟੀ ਗਿਰ ਗਈ ਇੱਥੇ, ਕਿਉਂਕਿ ਇੱਥੇ ਦੀਮਕ ਦੁਮਕ ਲੱਗੀ ਹੁੰਦੀ। ਘਰ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ ਨਾ, ਫਿਰ ਦੇਖੋ ਕਿੰਨਾ ਟੁੱਟਿਆ ਫੁੱਟਿਆ ਸਾਰਾ। ਫਿਰ ਥੋੜ੍ਹਾ ਥੋੜ੍ਹਾ ਨਾ ਇੱਥੇ ਗੰਦ ਜਿਹਾ ਪੈ ਜਾਂਦਾ, ਮਿੱਟੀ ਜ਼ਿਆਦਾ ਪੈਂਦੀ ਹੈ ਇੱਥੇ ਬਹੁਤ। ਸਾਫ਼ ਰੋਜ਼ ਕਰਦੇ, ਫਿਰ ਵੀ ਕੀ ਕਰੀਏ, ਇੰਨੀ ਮਿੱਟੀ ਹੁੰਦੀ ਆ, ਬਹੁਤ ਜ਼ਿਆਦਾ ਮਿੱਟੀ ਹੋ ਜਾਂਦੀ ਹੈ ਇੱਥੇ। ਸਾਡੇ ਭਾਂਡੇ ਆ, ਉਹ ਵੀ ਰੋਜ਼ ਹੀ ਸਾਫ਼ ਕਰਨੇ ਪੈਂਦੇ, ਮਤਲਬ ਥੋੜ੍ਹਾ ਬਹੁਤ, ਕਿਉਂਕਿ ਇੱਥੇ ਬਾਰਿਸ਼ ਬੁਰਿਸ਼ ਹੁੰਦੀ ਹੈ, ਘਰ ਇੱਦਾਂ ਹੀ ਆ। ਗਾਇਸ, ਭਾਂਡੇ ਧੋ ਕੇ ਆਈ ਸਾਰੇ, ਭਾਂਡੇ ਭੁੰਡੇ ਧੋ ਕੇ ਹੁਣ ਮੈਂ ਆਟਾ ਗੁੰਨਣ ਲੱਗੀ ਹਾਂ, ਫਟਾਫਟ ਰੋਟੀ ਲਾਣੀ ਆ। ਰੋਟੀ ਰੋਟੀ ਲਾ ਕੇ ਦਾਲ ਦੂਲ ਤੇ ਸਾਰੇ ਤਿਆਰ ਹੋ ਗਏ, ਸ਼ਾਮ ਹੋ ਗਈ, ਬਹੁਤ ਜ਼ਿਆਦਾ ਅੰਧੇਰਾ ਹੋਣ ਲੱਗ ਗਿਆ। ਮੈਂ ਕਿਹਾ ਰੋਟੀ ਲਾ ਦਾਂ ਫਟਾਫਟ। ਰੋਟੀ ਲਾਉਣ ਤੋਂ ਬਾਅਦ ਫਿਰ ਮੈਂ ਨਹਾਉਣ ਵਾਸਤੇ ਜਾਣਾ ਤੇ
ਅੱਜ ਲੇਟ ਹੋ ਗਈ ਹੈ ਵਿਚਾਰੀ।
ਹਾਂ, ਲੇਟ ਹੋ ਗਈ ਅੱਜ, ਕੀ ਕਰੀਏ, ਕਦੇ ਲੇਟ ਕਦੇ ਜਲਦੀ, ਹੈ ਨਾ, ਹੋ ਹੀ ਜਾਂਦਾ ਵਾ।
ਅੱਜ ਸ਼ਨੀਵਾਰ ਵੀ ਹੈ, ਨਾਲੇ ਕੱਲ ਸੰਡੇ ਹੀ ਹੈ।
ਕੱਲ੍ਹ ਆਰਾਮ ਨਾਲ ਉੱਠਾਂਗੇ, ਲੇਟ 7 ਵਜੇ ਉੱਠਾਂਗੇ ਕੱਲ੍ਹ ਤਾਂ। ਆਲੂ ਦੇ ਪਰੌਂਠੇ ਖਾਵਾਂਗੇ ਕੱਲ੍ਹ। ਆਲੂ ਲੈ ਕੇ ਥੋੜ੍ਹੇ ਜਿਹੇ ਆਲੂ ਪਏ ਆ, ਉਬਾਲ ਕੇ ਫਿਰ ਪਰੌਂਠੇ ਪਰੌਂਠੇ ਬਣਾਉਣੇ ਆ। ਤੇ ਮੇਰੇ ਘਰ ਵਾਲੇ ਕਹਿੰਦੇ ਆ ਕਿ ਮੈਂ ਤਾਂ ਵੀ ਬਿਨਾਂ ਪਿਆਜ਼ ਦੇ ਪਰੌਂਠੇ ਖਾਊਂਗਾ। ਮੈਂ ਕਿਹਾ ਨਹੀਂ, ਪਿਆਜ਼ ਨਾਲ ਜ਼ਿਆਦਾ ਸਵਾਦ ਲੱਗਦੇ, ਬਿਨਾਂ ਪਿਆਜ਼ ਦੇ ਪਰੌਂਠੇ ਖਾਂਦੇ ਤੁਸੀਂ। ਤੇ ਗਾਇਸ, ਤੁਸੀਂ ਜਿਹੜੀ ਕੱਲ੍ਹ ਵਾਲੀ ਸਾਡੀ ਵੀਡੀਓ ਸੀ, ਉਹਦੇ ਵਿੱਚ ਮਤਲਬ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ। ਤੇ ਇੱਦਾਂ ਹੀ ਪਿਆਰ ਬਰਸਾਉਂਦੇ ਰਹੋ, ਅਸੀਂ ਖੁਸ਼ ਹੁੰਦੇ ਰਵਾਂਗੇ। ਜਿੰਨਾ ਤੁਸੀਂ ਪਿਆਰ ਬਰਸਾਓਗੇ, ਉਨੇ ਅਸੀਂ ਖੁਸ਼ ਹੋਵਾਂਗੇ, ਹੈ ਨਾ? ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਅੱਧੇ ਅੱਧਾ ਅਧੂਰੀ ਵੀਡੀਓ ਦੇਖ ਕੇ ਛੱਡ ਦਿੰਦੇ ਨੇ, ਪੂਰੀ ਦੇਖਿਆ ਕਰੋ ਵੀਡੀਓ। Okay, bye.